ਉਰੇ ਆ ਜਾ, ਆ ਜਾ, ਉਰੇ ਆ ਜਾ।
ਅੱਜ ਅਸੀਂ ਪਹੁੰਚੇ ਆ ਪਿੰਡ ਮਿੱਡਾ ਦੇ ਵਿੱਚ ਤੇ ਪਿੰਡ ਮਿੱਡਾ ਦੇ ਵਿੱਚ ਆ ਜਿਹੜਾ ਸਟੇਟ ਹਾਈਵੇ ਹੈ, ਮਲੋਟ ਤੋਂ ਫਾਜ਼ਿਲਕਾ ਨੂੰ ਸਟੇਟ ਹਾਈਵੇ ਜਾਂਦਾ ਹੈ, ਇਹਦੇ ਉੱਤੇ ਆ ਹੱਡਾ ਰੋੜੀ ਬਣੀ ਹੋਈ ਹੈ। ਇਹ ਹੱਡਾ ਰੋੜੀ ਦੀਆਂ ਪਹਿਲਾਂ ਤਾਂ ਤੁਸੀਂ ਤਸਵੀਰਾਂ ਵੇਖੋ ਵੀ ਹੱਡਾ ਰੋੜੀ ਦੇ ਅੰਦਰ ਕੀ ਹਾਲ ਆ, ਸਰਕੰਡਾ ਸਾਰਾ ਖੜਾ ਹੈ। ਤੇ ਆ ਜਿਹੜਾ ਇੱਥੇ ਸਾਰੇ ਪਸ਼ੂ ਡੰਗਰ ਸਿੱਟ ਕੇ ਜਾਂਦੇ ਆ ਤੇ ਇੱਥੇ ਮੁਸ਼ਕ ਮਾਰਦਾ ਹੈ। ਜਿਹੜੇ ਆ ਢਾਣੀਆਂ ਵਾਲੇ ਆ, ਇਹ ਕਹਿੰਦੇ ਵੀ ਅਸੀਂ ਰੋਟੀ ਨਹੀਂ ਖਾ ਸਕਦੇ, ਬੱਚੇ ਪੜਨ ਜਾਂਦੇ ਆ ਤੇ ਜਿਹੜੇ ਰਾਹਗੀਰ ਜਾਂਦੇ ਆ ਇੱਥੋਂ ਦੀ, ਕਿਉਂਕਿ ਇਹ ਸੜਕ ਵਗਦੀ ਬਹੁਤ ਹੈ, ਉਹਨਾਂ ਨੂੰ ਵੀ ਸਾਰਿਆਂ ਨੂੰ ਮੂੰਹ ਬੰਨਣਾ ਪੈਂਦਾ ਹੈ। ਤੇ ਬਾਕੀ ਆਪਾਂ ਇਹਨਾਂ ਦੇ ਪਿੰਡ ਨਿਵਾਸੀਆਂ ਨੂੰ ਜਿਹੜੇ ਅੱਜ ਇੱਥੇ ਇਕੱਠੇ ਹੋਏ ਆ, ਉਹਨਾਂ ਨੂੰ ਆਪਾਂ ਪੁੱਛ ਲੈਂਦੇ ਆ ਵੀ ਤੁਹਾਨੂੰ ਕਿੰਨੀ ਕੁ ਤਕਲੀਫ ਹੈ, ਇਹ ਕਿਉਂ ਇੱਥੇ ਸਿੱਟਦੇ ਆ ਤੇ ਜਿਹੜੀ ਅੱਗੇ ਹੱਡਾ ਰੋੜੀ ਦੇ ਸਰਕੰਡਾ ਹੈ ਉਹ ਸਾਫ਼ ਕਿਉਂ ਨਹੀਂ ਹੁੰਦਾ? ਕਿਉਂਕਿ ਇਹ ਜਿਹੜਾ ਕੰਮ ਪੰਚਾਇਤਾਂ ਦੇ ਹੁੰਦੇ ਆ, ਇਹ ਪੰਚਾਇਤਾਂ ਨੇ ਸਾਫ਼ ਕਰਾਉਣਾ ਹੁੰਦਾ ਹੈ, ਜਾਂ ਜਿਹੜਾ ਪੰਚਾਇਤਾਂ ਦੇ ਹੁਣ ਤਾਂ ਭੰਗ ਹੈ, ਉੱਤੇ ਅਫਸਰ ਬੀਡੀਓ ਬੈਠੇ ਆ, ਡੀਡੀਪੀਓ ਬੈਠੇ ਆ, ਉਹਨਾਂ ਦੇ ਨੋਟਿਸ ਦੇ ਵਿੱਚ ਗੱਲ ਆਵੇ, ਉਹਨਾਂ ਨੇ ਜਿਹੜੇ ਪ੍ਰਬੰਧਕ ਲਾਏ ਆ ਉਹ ਇਹ ਸਾਫ਼ ਕਰਾਉਣ ਤੇ ਜਿਹੜਾ ਇੱਥੇ ਸਿੱਟ ਕੇ ਜਾਂਦਾ ਹੈ ਪਸ਼ੂ, ਜਿਹਨੇ ਠੇਕਾ ਚੱਕਿਆ, ਉਹਦੇ ਤੇ ਵੀ ਸਖਤੀ ਕੀਤੀ ਜਾਵੇ ਵੀ ਅੱਗੇ ਸਿੱਟਣ। ਤੇ ਹੁਣ ਆਪਾਂ ਸਾਰੇ ਵਿਚਾਰ ਇਹਨਾਂ ਦੇ ਲੈਨੇ ਆ, ਇਹ ਪਿੰਡ ਵਾਲਿਆਂ ਦੇ, ਪਿੰਡ ਵਾਲੇ ਕੀ ਬੋਲਦੇ ਆ।
ਹਾਂਜੀ, ਮੇਰਾ ਨਾਮ ਗੁਰਮੇਜ ਸਿੰਘ, ਪਿੰਡ ਮਿੱਡਾ। ਮੈਂ ਆ ਮੈਂ ਰੋੜੀ ਦੇ ਨੇੜੇ ਹੀ ਸਾਡੇ ਘਰ ਨੇ, ਤਿੰਨ ਘਰ ਅਸੀਂ ਤਿੰਨ ਭਰਾ, ਚਾਰ ਪੰਜ ਘਰ ਇੱਧਰ ਨੇ। ਇੱਥੋਂ ਸਾਡਾ ਜਿਉਣਾ ਹਰਾਮ ਹੋਇਆ। ਲੋਕ ਆਉਂਦੇ ਆ, ਲੋਕ ਆਉਂਦੇ ਆ ਤੇ ਇੱਥੇ ਸੁੱਟ ਕੇ ਭੱਜ ਜਾਂਦੇ ਆ। ਅਸੀਂ ਤਾਂ ਆਹ ਘਿਆਰ ਹੋ ਗਏ, ਸਾਡੀ ਕੋਈ ਅਸੀਂ ਪੰਚਾਇਤ ਤਾਈਂ ਵੀ ਗੱਲ ਪਹੁੰਚਾਈ ਵੀ ਸਾਡੀ ਕਿਸੇ ਗੱਲ ਨਹੀਂ ਸੁਣੀ। ਅੱਜ ਹੁਣ ਅਸੀਂ ਅ, ਅ, ਪੱਤਰਕਾਰ ਬੁਲਾਏ ਨੇ, ਮਨਿਆਦੀ ਵੀ ਕਰਵਾਉਣੇ ਆ ਤੇ ਕੋਈ ਸਾਡੀ ਗੱਲ ਨਹੀਂ ਸੁਣਦਾ ਸੀ। ਤੇ ਹੁਣ ਅਸੀਂ ਸਾਡੇ ਬੱਚੇ ਇੱਥੇ ਲੰਘਦੇ ਟੱਪਦੇ ਦਿਨ ਰਾਤ ਇੱਥੇ ਕੁੱਤੇ ਜਿਹੜੇ ਵੱਡੇ ਵੱਡੇ ਸ਼ੇਰਾਂ ਸ਼ੇਰਾਂ ਜਿਹੜੇ ਕੁੱਤੇ ਨੇ, ਹੋ ਸਕਦਾ ਕਿਸੇ ਬੱਚੇ ਦਾ ਵੀ ਨੁਕਸਾਨ ਕਰ ਜਾਣ ਜਾਂ ਬੰਦੇ ਦਾ ਵੀ ਨੁਕਸਾਨ ਕਰ ਜਾਣ। ਸਾ ਅਸੀਂ ਤਾਂ ਇਹ ਬੇਨਤੀ ਕਰਨੇ ਆ ਵੀ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ। ਉਹਦੇ ਜਿਹੜੀ ਹੱਡੋ ਰੋੜੀ ਆ, ਉਹ ਸਾਰੀ ਐ ਗੰਦ ਨਾਲ ਭਰੀ ਪਈ ਆ, ਉਹਦੇ ਵਿੱਚ ਨਾੜੂ ਪੰਦਰਾਂ ਪੰਦਰਾਂ ਫੁੱਟ ਲੰਮਾ ਤੇ ਕੋਈ ਥਾਂ ਨਹੀਂ ਇੱਥੇ ਅਹ, ਵਿੱਚ ਵੀ ਵੀ ਜਿਹੜੇ ਜਿਹਦੇ ਨਾਲ ਉੱਥੇ ਸੁੱਟਣ ਨੂੰ ਥਾਂ ਹੀ ਕੋਈ ਨਹੀਂ। ਰਾਹ ਜਿਹੜਾ ਹੈ, ਰਾਹ ਬਿਲਕੁਲ ਬਲੌਕ ਕਰ ਦਿੱਤਾ ਹੈ ਡੰਗਰ ਸੁੱਟ ਸੁੱਟ ਕੇ, ਹੁਣ ਰਾਹ ਹੀ ਬੰਦ ਹੋ ਗਿਆ। ਅਸੀਂ ਤਾਂ ਬੇਨਤੀ ਕਰ ਕਰ ਹਾਰ ਗਏ, ਸਾਡੀ ਕੋਈ ਸੁਣਦਾ ਹੀ ਨਹੀਂ।
ਠੀਕ ਹੈ ਜੀ। ਜਿਹੜਾ ਕੋਈ ਆਉਂਦਾ, ਜਿਹੜਾ ਸੁੱਟ ਕੇ ਭੱਜ ਜਾਂਦਾ, ਕਿੰਦੇ ਕਿੰਦੇ ਨਾਲ ਲੜ ਗਿਆ ਸੀ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਸਾਡੇ ਅੱਜ ਪੱਤਰਕਾਰ ਵੀਰ ਸਾਡੀ ਜੋ ਸਾਡਾ ਕੰਮ ਸੀ, ਜੋ ਸਾਡੇ ਹੱਡਾ ਰੋੜੀ ਨੂੰ ਲੈ ਕੇ ਬਹੁਤ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਜੀ। ਮੇਰਾ ਨਾਮ ਅਰਸ਼ਦੀਪ ਸਿੰਘ, ਸਾਡੇ ਨਾਲ ਹੀ ਘਰ ਲੱਗਦੇ ਹਨ ਔਰ ਨਾਲ ਹੀ ਇੱਧਰ ਢਾਣੀਆਂ ਪੈਂਦੀਆਂ ਹਨ ਔਰ ਇਸ ਦੇ ਨਾਲ ਹੀ ਆਪਣੇ ਇੱਧਰ ਸਕੂਲ ਸੀ ਜੀ, ਜੋ ਹੱਡਾ ਰੋੜੀ ਦੇ ਕਾਰਨ ਬੰਦ ਹੋ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ ਕਿ ਸਕੂਲ ਵੀ ਬੰਦ ਹੋ ਗਿਆ, ਕਿੰਨੇ ਬੱਚਿਆਂ ਦੀ ਪੜ੍ਹਾਈ ਦੇ ਉੱਤੇ ਅਸਰ ਪਿਆ। ਔਰ ਇਸ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਨਗਰ ਪੰਚਾਇਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਸ ਹੱਡਾ ਰੋੜੀ ਦਾ ਹੱਲ ਕੀਤਾ ਜਾਵੇ। ਔਰ ਹੱਡਾ ਰੋੜੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿ ਬਹੁਤ ਸਾਰੀ ਘਾਹ ਬੂਟੀ ਔਰ ਸਰਕੰਡਾ ਉੱਗਿਆ ਪਿਆ ਹੈ ਔਰ ਜੋ ਵੀ ਮੰਨ ਲਓ ਵੀ ਮਰੇ ਪਸ਼ੂ ਇੱਥੇ ਪਹੀ ਤੇ ਸੁੱਟ ਜਾਂਦੇ ਹਨ ਔਰ ਪਹੀ ਤੇ ਸੁੱਟਣ ਦੇ ਨਾਲ ਜਿਸ ਤਰ੍ਹਾਂ ਇੱਥੇ ਵੱਡੇ ਵੱਡੇ ਕੁੱਤੇ ਔਰ ਜਾਨਵਰ ਵੀ ਆਉਂਦੇ ਹਨ ਔਰ ਜਿਸ ਦੇ ਨਾਲ ਰਾਹਗੀਰਾਂ ਨੂੰ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਰੋਡ ਹੈ ਵੱਡਾ ਹੈ, ਕੁੱਤੇ ਵੀ ਉਹ ਰੋਡ ਦੇ ਉੱਪਰ ਹੀ ਰਹਿੰਦੇ ਹਨ। ਜਿਸ ਤਰ੍ਹਾਂ ਸਮੈਲ ਦੇ ਕਾਰਨ ਸਾਡੇ ਆਮ ਪਿੰਡ ਦੇ ਵਿੱਚ ਤਾਂ ਮੰਨ ਲਓ ਵੀ ਜੀਣਾ ਹਰਾਮ ਹੋਇਆ ਹੀ ਹੋਇਆ ਔਰ ਨਾਲ ਹੀ ਨਾਲ ਰਾਹਗੀਰਾਂ ਦੇ ਵਿੱਚ ਵੀ ਦੁਰਘਟਨਾ ਦਾ ਕਾਰਨ ਵੀ ਬਣ ਸਕਦੇ ਹਨ। ਔਰ ਸਾਡੀ ਨਗਰ ਪੰਚਾਇਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਤੋਂ ਹੀ ਹੱਡਾ ਰੋੜੀ ਦੀ ਜੋ ਮੇਨ ਕਾਰਨ ਹੈ, ਜੋ ਸਾਡੀ ਇਸ ਦੀ ਜਲਦ ਤੋਂ ਜਲਦ ਕੋਈ ਕਾਰਵਾਈ ਕੀਤੀ ਜਾਵੇ, ਇਸ ਦੇ ਕੋਈ ਹੱਲ ਕੀਤੇ ਜਾਣ। ਧੰਨਵਾਦ।
ਤੁਸੀਂ ਪੰਚਾਇਤ ਨੂੰ ਮਿਲਿਓ ਇਸ ਤੋਂ ਪਹਿਲਾਂ ਵੀ ਕੋਈ ਗੱਲ ਕੀਤੀ ਹੈ?
ਅਫਸਰਾਂ ਨੂੰ ਵੀ
ਜੀ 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 ਇਸ ਤੋਂ ਪਹਿਲਾਂ ਵੀ ਕਾਫੀ ਵਾਰ ਇਹਨਾਂ ਨਾਲ ਗੱਲ ਕਰ ਚੁੱਕੇ ਆ ਜੀ, ਕੋਈ ਕਿਸੇ ਨੇ ਮੁੱਦਾ ਨਹੀਂ ਚੱਕਿਆ ਜੀ।
ਮੈਂ ਕੀ
ਤੇ ਹੁਣ ਕਿਸੇ ਨੇ ਮੁੱਦਾ ਨਹੀਂ ਚੁੱਕਿਆ, ਤੇ ਹੁਣ ਅਗਲੀ ਕਾਰਵਾਈ ਫਰਜ਼ ਕਰੋ ਪੰਚਾਇਤ ਨੇ ਨਹੀਂ ਗੱਲ ਸੁਣੀ, ਫੇਰ ਕੀ ਕਰੋਗੇ?
ਇਸ ਦੇ ਨਾਲ ਹੀ ਅਗਰ ਮੰਨ ਲਓ ਪੰਚਾਇਤ ਸਾਡੀ ਕੋਈ ਨਹੀਂ ਮੁੱਦਾ ਚੱਕਦੀ ਤਾਂ ਅਸੀਂ ਡੀਸੀ ਸਾਹਿਬ ਤੱਕ ਪਹੁੰਚ ਕਰ ਸਕਦੇ ਆ, ਜਿੱਥੋਂ ਤੱਕ ਵੀ ਸਾਨੂੰ ਮੰਨ ਲਓ ਵੀ ਹੱਲ ਹੋ ਸਕੇ ਤਾਂ ਕੋਸ਼ਿਸ਼ ਜ਼ਰੂਰ ਕਰਾਂਗੇ।
ਇਹ ਤਾਂ ਜਾਣੀ ਕਿ ਪੁਰਾਣਾ ਹੈਗਾ ਮੁੱਦਾ ਵੀ, ਜਾਣੀ ਪੰਚਾਇਤਾਂ ਤਾਂ ਹੁਣ ਭੰਗ ਹੋਈਆਂ।
ਜੀ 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 ਕਾਫੀ ਲੰਮੇ ਸਮੇਂ ਤੋਂ ਸਾਡਾ ਇਹ ਮੁੱਦਾ ਪਹੁੰਚਦਾ ਹੈ।
ਇਹ ਪੰਚਾਇਤਾਂ ਤਾਂ ਹੁਣ ਭੰਗ ਹੋਈਆਂ, ਇਹ ਤਾਂ ਕਾਫੀ ਦਾ ਪਹਿਲਾਂ ਦਾ ਹੈਗਾ ਚੱਲੀ ਜਾਂਦਾ ਇਹ, ਪਹਿਲਾਂ ਵੀ ਇਸ ਤਰ੍ਹਾਂ ਹੀ ਸੀਗਾ ਇਹ, ਤੇ ਉਦੋਂ ਪੰਚਾਇਤਾਂ ਨੇ ਉਦੋਂ ਵੀ ਕੁਝ ਨਹੀਂ ਕੀਤਾ ਇਹ।
ਜੀ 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 ਪਹਿਲਾਂ ਤੋਂ ਵੀ ਕਾਫੀ ਲੰਮੇ ਸਮੇਂ ਤੋਂ ਸਾਡਾ ਇਹ ਮੁੱਦਾ ਮੇਨ ਬਣਿਆ ਹੋਇਆ ਜੀ, ਜਿਸ ਤਰ੍ਹਾਂ ਕਿ ਰਾਹਗੀਰਾਂ ਨੂੰ ਵੀ ਕਾਫੀ ਦਿੱਕਤ ਪਰੇਸ਼ਾਨੀ ਹੁੰਦੀ ਹੈ ਔਰ ਨਾਲ ਘਰਾਂ ਦਾ ਵੀ ਜੀਣਾ ਹਰਾਮ ਹੋਇਆ ਪਿਆ ਜੀ।
ਨਹੀਂ, ਸਰਪੰਚਾਂ ਸਰਪੰਚਾਂ ਮੈਂਬਰਾਂ ਨੂੰ ਜਾਂ ਕਿਤੇ ਡੀਸੀ ਨੂੰ ਜਾਂ ਕਿਤੇ ਮੁੱਖ ਮੰਤਰੀ ਨੂੰ ਤੁਸੀਂ ਐਪਲੀਕੇਸ਼ਨ ਲਾਈ ਹੈ ਇਹਨਾਂ ਬਾਬਤ?
ਅੱਗੇ ਤੁਹਾਡਾ ਸ
ਜੀ ਜੀ ਇਸ ਤੋਂ ਪਹਿਲਾਂ ਆਪਣੀ ਨਗਰ ਪੰਚਾਇਤ ਦੇ ਨਾਲ ਗੱਲ ਹੁੰਦੀ ਜੀ।
ਐਪਲੀਕੇਸ਼ਨ ਨਹੀਂ ਲਾਈ, ਜ਼ਬਾਨੀ ਬੇਨਤੀ ਕੀਤੀ ਹੈ।
ਇਸ ਤੋਂ ਪਹਿਲਾਂ ਹੁਣ ਕੋਈ ਵੀ ਮੰਨ ਲਓ ਵੀ ਸਾਡੀ ਸੁਣਵਾਈ ਨਾ ਹੋਏ ਤਾਂ ਇਸ ਤੋਂ ਬਾਅਦ ਅਸੀਂ ਡੀਸੀ ਤੱਕ ਪਹੁੰਚ ਕਰ ਸਕਦੇ ਜਾਂ ਜੋ ਵੀ ਮੰਨ ਲਓ ਐਸਡੀਐਮ ਸਾਹਿਬ ਨਾਲ ਗੱਲ ਕਰ ਸਕਦੇ ਜਾਂ ਕੰਪਲੇਨ ਜੋ ਵੀ ਹੋਏਗੀ, ਮੁੱਦਾ ਸਾਡਾ ਰਹਿ ਗਿਆ।
ਤੇ ਸਕੂਲ ਵੀ ਤੁਹਾਡਾ ਜਿਹੜਾ ਸਰਕਾਰੀ ਸਕੂਲ ਪ੍ਰਾਇਮਰੀ ਤੇ ਬਾਕੀ ਇੱਧਰ ਸਕੂਲ ਆ ਤੁਹਾਡੇ ਸੈਕੰਡਰੀ,
ਆ ਨੇੜੇ ਸਕੂਲ ਆ,
ਜੀ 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 ਇੱਧਰ ਸਰਕਾਰੀ ਸਕੂਲ ਹੈ ਜੀ, ਸੈਕੰਡਰੀ ਸਕੂਲ ਹੈ ਜੀ।
ਇੱਧਰੋਂ ਸਾਰੇ ਬੱਚੇ ਪੜ੍ਹਨ ਆਉਂਦੇ ਆ।
ਬਿਜਲੀ ਘਰ ਵੀ ਆ।
ਜੀ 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 ਬੱਚੇ ਵੀ ਪੜ੍ਹਨ ਆਉਂਦੇ ਹਨ ਔਰ ਇਹ ਸਾਹਮਣੇ ਸਕੂਲ ਸੀ ਜੀ, ਜੋ ਹੱਡਾ ਰੋੜੀ ਦੇ ਕਾਰਨ ਹੀ ਬੰਦ ਹੋ ਚੁੱਕਿਆ ਜੀ।
ਅੱਛਾ, ਮਤਲਬ ਇਹਦੀ ਤੁਹਾਨੂੰ ਬਹੁਤ ਤਕਲੀਫ ਹੈ।
ਜੀ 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 ਸਾਨੂੰ ਵੀ ਤਕਲੀਫ ਹੈ ਔਰ ਰਾਹਗੀਰਾਂ ਨੂੰ ਵੀ ਬਹੁਤ ਜ਼ਿਆਦਾ ਵੱਡੀ ਦਿੱਕਤ ਪ੍ਰੋਬਲਮ ਹੈ ਜੀ, ਜਿਸ ਤਰ੍ਹਾਂ ਮੰਨ ਲਓ ਵੀ ਮੂੰਹ ਬੰਨ੍ਹ ਕੇ ਲੰਘਣਾ ਪੈਂਦਾ ਹੈ, ਜੋ ਵੱਡੇ ਹਾਦਸੇ ਦਾ ਕਾਰਨ ਵੀ ਬਣ ਸਕਦੇ ਹਨ।
ਇਹ ਜੇ ਤੁਹਾਡੀ ਕਿਸੇ ਨਾ ਕਿਸੇ ਨੇ ਸੁਣਵਾਈ ਕੀਤੀ ਤੇ ਅਗਲੀ ਤੁਹਾਡੀ ਕਾਰਵਾਈ ਕੀ ਹੋਊਗੀ ਫਿਰ?
ਜੀ ਜੀ ਅਗਲੀ ਕਾਰਵਾਈ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਤਾਂ ਸਾਡੀ ਅਪੀਲ ਸਾਡੀ ਨਗਰ ਪੰਚਾਇਤ ਨੂੰ ਹੋਵੇਗੀ, ਉਸ ਤੋਂ ਬਾਅਦ ਜੋ ਵੀ ਕਾਰਵਾਈ ਬਣੇਗੀ ਤਾਂ ਕਰਾਂਗੇ।
ਸਤਿ ਸ੍ਰੀ ਅਕਾਲ ਜੀ ਵੀਡੀਓ ਸਾਹਿਬ। ਸਰ, ਮੈਂ ਪੱਤਰਕਾਰ ਬਲਕਰਨ ਸਿੰਘ ਬੋਲ ਰਿਹਾ ਜੀ ਪਿੰਡ ਪੰਨੀ ਵਾਲੇ ਤੋਂ।
ਪੱਤਰਕਾਰ ਬਲਕਰਨ ਸਿੰਘ ਬੋਲ ਰਿਹਾ ਜੀ, ਪੰਨੀ ਵਾਲੇ ਪਿੰਡ ਤੋਂ ਪੱਤਰਕਾਰ ਬਲਕਰਨ ਸਿੰਘ ਜੀ। ਸਰ, ਜਿਹੜਾ ਮਿੱਡੇ ਪਿੰਡ ਦੇ ਵਿੱਚ ਸਾਨੂੰ ਬੁਲਾਇਆ ਗਿਆ ਸੀ ਹੁਣ ਇੱਥੇ ਪੱਤਰਕਾਰਾਂ ਨੂੰ, ਇਹਨਾਂ ਦੀ ਜਿਹੜੀ ਹੱਡਾ ਰੋੜੀ ਹੈ ਨਾ ਜੀ, ਉਹ ਮਲੋਟ ਤੋਂ ਜਿਹੜੀ ਫਾਜ਼ਿਲਕਾ ਨੂੰ ਰੋਡ ਜਾ ਰਹੀ ਹੈ ਉਹਦੇ ਬਿਲਕੁਲ ਉੱਪਰ ਹੈ ਤੇ ਹੱਡਾ ਰੋੜੀ ਦੇ ਵਿੱਚ ਸਾਰੇ ਸਰਕੰਡਾ ਖੜਾ ਤੇ ਜਿਹੜੇ ਠੇਕੇਦਾਰ ਉਹ ਬਾਹਰ ਸੜਕ ਦੇ ਉੱਤੇ ਹੀ ਸਿੱਟ ਜਾਂਦੇ ਆ ਪਸ਼ੂ। ਤੇ ਬੜਾ ਇੱਥੇ ਜਿਹੜੀਆਂ ਆਸ-ਪਾਸ ਢਾਣੀਆਂ ਵਾਲੇ ਉਹ ਕਹਿੰਦੇ ਵੀ ਸਾਨੂੰ ਤਾਂ ਰੋਟੀ ਖਾਣੀ ਇੱਥੇ ਔਖੀ ਹੋ ਜਾਂਦੀ ਹੈ ਤੇ ਕੁੱਤੇ ਬੜੇ ਆ ਇੱਥੇ ਜਿਹੜੇ ਬੱਚੇ ਪੜ੍ਹਨ ਪੁੜ੍ਹਨ ਜਾਂਦੇ ਆ ਤੇ ਉਹਨਾਂ ਨੂੰ ਵੀ ਬੜੀ ਮੁਸ਼ਕਲ ਕਹਿੰਦੇ ਆਉਂਦੀ ਹੈ, ਵੀ ਉਹਦਾ ਕੋਈ ਹੱਲ ਕੀਤਾ ਜਾਵੇ। ਹਾਂਜੀ ਸਰ, ਪੰਚਾਇਤਾਂ ਭੰਗ ਹੈ, ਇਸ ਕਰਕੇ ਤੁਹਾਡੇ ਨਾਲ ਇਹ ਗੱਲ ਕੀਤੀ ਹੈ। ਹਾਂਜੀ ਹਾਂਜੀ, ਮਿਹਰਬਾਨੀ। ਹਾਂਜੀ ਹਾਂਜੀ ਹਾਂਜੀ,
ਮੜੀ ਜੀ ਜਾਂ ਪਿਛਾਂਹ ਕਰ ਲਓ ਚੰਗਾ।
ਕੋਈ ਨਹੀਂ,
ਬਹੁਤ ਮਿਹਰਬਾਨੀ ਜੀ। ਓਕੇ ਜੀ। ਪੰਨੀ ਨਹੀਂ, ਮਿੱਡਾ ਪਿੰਡ ਆ ਜੀ, ਪੱਤਰਕਾਰਾਂ ਦਾ ਪੰਨੀ, ਹਾਂ ਮਿੱਡਾ ਪਿੰਡ ਆ ਸਾਡਾ, ਪੰਨੀ ਵਾਲਾ ਇਹ ਮਿੱਡਾ ਪਿੰਡ ਆ ਜੀ।
ਕਈ ਪਾਸਿਓਂ ਆਣ ਕੇ ਵੀ ਇੱਥੇ ਸੁੱਟ ਜਾਂਦੇ ਆ। ਇਹ ਕਈ ਪਾਸਿਓਂ ਆਣ ਕੇ ਵੀ ਸੁੱਟਦੇ ਆ, ਪੰਨੀ ਵਾਲੇ ਦੇ ਵੀ ਸੁੱਟ ਜਾਂਦੇ ਨੇ ਤੇ ਡਾਂਗਾਂ ਦੇ ਵੀ ਸੁੱਟ ਜਾਂਦੇ ਨੇ।
ਹਾਂ, ਮਿਹਰਬਾਨੀ, ਸ਼ੁਕਰੀਆ।